ਜਿਸ ਤਰੀਕੇ ਨਾਲ ਮੋਦੀ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਕਿ 22 ਸਤੰਬਰ ਦੇ ਚੜ੍ਹਦੇ ਸੂਰਜ ਦੇ ਨਾਲ ਜਿਹੜੇ ਨੇ GST ਦੇ ਰੇਟਸ ਜਿਹੜੇ ਘਟ ਜਾਣਗੇ, ਤਾਂ ਉਸੇ ਦੇ ਚੱਲਦੇ ਹੋਏ ਅੱਜ ਬੁਲਟ ਦੀ ਏਜੰਸੀ ਪਹੁੰਚੇ ਹਾਂ। ਤਾਂ ਕਿੰਨਾ ਕੁ ਫਰਕ ਜਿਹੜਾ ਹੁਣ ਸੇਲ ਦੇ ਵਿੱਚ ਪਏਗਾ ਜਾਂ ਲੋਕਾਂ ਦੇ ਜਿਹੜੀ ਖੁਆਇਸ਼ ਆ ਉਹਦੇ ਵਿੱਚ ਪਏਗਾ, ਕਿਉਂਕਿ ਜਿਹੜੀ GST ਆ ਉਹ 28% ਤੋਂ 18% ਹੋ ਗਈ?
ਮੇਰੇ ਖਿਆਲ ਦੇ ਵਿੱਚ ਰਾਇਲ ਐਨਫੀਲਡ 'ਚ ਮੈਕਸੀਮਮ ਫਰਕ ਪਊਗਾ, ਕਿਉਂਕਿ ਇਹ ਲੋਕਾਂ ਦੀ ਇੱਕ ਐਸਪੀਰੇਸ਼ਨਲ ਬਾਈਕ ਸੀਗੀ। ਉਹ ਆਪਣੀ ਲਾਈਫ 'ਚ ਕਿਸੇ ਨਾ ਕਿਸੇ ਵੇਲੇ ਜਿਹੜਾ ਵੀ ਰਾਈਡਰ ਹੈ, ਚਾਹੇ ਉਹ ਹੀਰੋ ਦਾ ਹੈ, ਚਾਹੇ ਬਜਾਜ ਦਾ ਹੈ, ਚਾਹੇ ਹੋਂਡਾ ਦਾ ਹੈ, ਚਾਹੇ TVS ਦਾ ਹੈ, ਉਹਦੀ ਇੱਛਾ ਇਹ ਸੀ ਨਾ ਕਿਸੇ ਨਾ ਕਿਸੇ ਵੇਲੇ ਮੈਂ ਰਾਇਲ ਐਨਫੀਲਡ ਜ਼ਰੂਰ ਖਰੀਦਣੀ। ਅੱਜ ਸੁਬਾਹ ਦਾ ਰਸ਼ ਇੰਨਾ ਵੀ ਸਾਰਿਆਂ ਨੂੰ ਲਾਈਨ ਬਣਾ ਕੇ ਸਾਨੂੰ ਡੀਲ ਕਰਨਾ ਪਿਆ।
ਸਪਲੈਂਡਰ ਪਲਾਨ ਕਰ ਰਹੇ ਸੀਗੇ ਜੀ, ਪਰ ਹੁਣ ਬੁਲਟ ਵੱਲ ਨੂੰ ਹੋ ਗਏ, ਕਿਉਂਕਿ ਜਿਹੜਾ ਬੁਲਟ ਦਾ ਪ੍ਰਾਈਸ ਆ ਉਹ ਰੀਜਨੇਬਲ ਜਿਹਾ ਹੋ ਗਿਆ, ਜਿਹੜਾ ਕਿ ਹਰ ਕਸਟਮਰ ਦੇ ਬਜਟ 'ਚ ਆ ਰਿਹਾ।
28% ਤੋਂ 18% GST ਆ ਰਿਹਾ ਹੈ।
ਸਰ, ਆਪਣਾ ਉਹ ਸਪਲੈਂਡਰ ਦੇ ਨੀਅਰ ਅਬਾਊਟ ਜੀ ਪੈ ਜਾਂਦਾ, ਲੱਖ ਰੁਪਏ ਤੋਂ ਸਪਲੈਂਡਰ ਪੈਂਦਾ, 1.25 ਲੱਖ, 0.75 ਲੱਖ ਦੀ ਰੇਂਜ 'ਚ ਬੁਲਟ ਮਿਲ ਰਿਹਾ ਵਾ, ਤਾਂ ਹਰ ਕਸਟਮਰ ਬੁਲਟ ਹੀ ਲਊਗਾ। GST ਨਾਲ ਉਹ ਕਾਫੀ ਫਰਕ ਪਿਆ ਕਰਿਆ ਹੈਗਾ ਕਸਟਮਰ ਨੂੰ। ਤੁਸੀਂ ਦੇਖ ਸਕਦੇ ਹੋ ਆਪਣਾ ਕਸਟਮਰ ਦਾ ਇਕੱਠ ਪਹਿਲੇ ਦਿਨ ਹੀ ਦਿਖਾ ਰਿਹਾ ਵੀ ਆਪਣਾ ਪੂਰਾ ਰਿਸਪੌਂਸ ਮਿਲ ਰਿਹਾ ਹੈਗਾ ਬੁਲਟ ਨੂੰ।
ਤੁਹਾਡੀ ਕਿੰਨੀ ਕੁ ਪੁਰਾਣੀ ਰੀਝ ਸੀ ਬੁਲਟ ਲੈਣ ਦੀ?
ਸਰ, ਮੇਰੀ ਕਾਫੀ ਟਾਈਮ ਤੋਂ ਸੀਗੀ ਰੀਝ ਕੇ ਆਪਣਾ ਬੁਲਟ ਲੈਣਾ, ਪਰ ਹੁਣ ਆਪਣਾ ਅੱਜ ਆਪਣਾ GS ਸੁਪਨਾ ਜਿਹਾ ਪੂਰਾ ਹੁੰਦਾ ਦਿਖ ਰਿਹਾ ਜੀ।
ਸੁਪਨਾ ਜਿਹਾ ਪੂਰਾ ਹੁੰਦਾ ਨਵਰਾਤਰੀ ਦਾ ਪਹਿਲਾ ਦਿਨ ਹੈ ਤੇ GST reforms ਦਾ ਵੀ ਜਿਹੜਾ ਕੀ ਹੈ ਪਹਿਲਾ ਦਿਨ ਹੈ। ਜਿਸ ਤਰੀਕੇ ਨਾਲ ਮੋਦੀ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਕਿ 22 ਸਤੰਬਰ ਦੇ ਚੜ੍ਹਦੇ ਸੂਰਜ ਦੇ ਨਾਲ ਜਿਹੜੇ ਨੇ GST ਦੇ ਰੇਟਸ ਜਿਹੜੇ ਘਟ ਜਾਣਗੇ, ਤਾਂ ਉਸੇ ਦੇ ਚੱਲਦੇ ਹੋਏ ਅੱਜ ਬੁਲਟ ਦੀ ਏਜੰਸੀ ਪਹੁੰਚੇ ਹਾਂ। ਤਾਂ ਬੁਲਟ ਦੀ ਏਜੰਸੀ ਇਸ ਕਰਕੇ ਪਹੁੰਚੇ ਹਾਂ ਕਿਉਂਕਿ ਬੁਲਟ ਜਿਹੜਾ ਹੈ ਉਹ ਪਹਿਲਾ ਪਿਆਰ ਹੈ ਪੰਜਾਬੀਆਂ ਦਾ, ਪਹਿਲੀ ਪਸੰਦ ਹੈ ਪੰਜਾਬੀਆਂ ਦੀ, ਤੇ ਜਦੋਂ ਇੱਕ ਪੰਜਾਬੀ ਮੁੰਡਾ ਜਵਾਨ ਹੁੰਦਾ ਤਾਂ ਉਸ ਦੀ ਪਸੰਦ ਇਹੀ ਹੁੰਦੀ ਹੈ ਵੀ ਬੁਲਟ ਉਹਦੇ ਥੱਲੇ ਹੋਵੇ ਤੇ ਉਹ ਬੁਲਟ ਉੱਤੇ ਕਾਲਜ ਜਾਵੇ ਜਾਂ ਸਕੂਲ ਜਾਵੇ। ਤਾਂ ਬਿਲਕੁਲ ਉਹ ਸ਼ੌਂਕ ਨੂੰ ਦੇਖਦੇ ਹੋਏ ਬੁਲਟ ਦੇ ਰੇਟ ਜਿਹੜੇ ਘਟੇ ਨੇ। ਤਾਂ ਕਰਾਊਡ ਤੁਸੀਂ ਦੇਖ ਸਕਦੇ ਹੋ ਵੀ ਕਿਸ ਪੱਧਰ ਤੇ ਬੁਲਟ ਦੀ ਏਜੰਸੀ ਦੇ ਵਿੱਚ ਪਹੁੰਚਿਆ ਹੋਇਆ। ਰਾਇਲ ਐਨਫੀਲਡ ਦੀ ਏਜੰਸੀ ਦੇ ਵਿੱਚ ਜਿਸ ਤਰੀਕੇ ਨਾਲ ਕਰਾਊਡ ਇੱਥੇ ਮੌਜੂਦ ਹੈ, ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਅੱਜ 22 ਸਤੰਬਰ ਹੈ, ਪਹਿਲਾ ਨਵਰਾਤਰੇ ਹੈ ਤੇ ਉਸ ਦੇ ਨਾਲ ਜਿਹੜਾ ਕਰਾਊਡ ਵਾਧਾ ਹੋਇਆ ਜਿਹੜਾ ਕੀ ਆ ਤੁਹਾਨੂੰ ਆਪਣੇ ਫਰੇਮ ਦੇ ਵਿੱਚ ਨਜ਼ਰ ਆ ਰਿਹਾ ਤੇ ਏਜੰਸੀ ਦੇ ਵਿੱਚ ਵੀ ਨਜ਼ਰ ਆ ਰਿਹਾ। ਤਾਂ ਬਿਲਕੁਲ ਇੱਥੋਂ ਦੇ ਜਿਹੜੇ ਮੈਨੇਜਰ ਆ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿੰਨਾ ਕੁ ਫਰਕ ਜਿਹੜਾ ਹੈ ਉਹ GST reform ਹੋਣ ਦੇ ਨਾਲ ਪੈ ਰਿਹਾ। ਤੇ ਜਿਸ ਤਰੀਕੇ ਨਾਲ ਤਸਵੀਰਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ ਤੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਵੀ ਹੈ ਤੇ ਜਿਵੇਂ ਉਡੀਕ ਰਹਿੰਦੀ ਹੈ ਲੋਕ ਨੂੰ, ਉਹ ਹੁੰਦਾ ਹੈ ਕਿ ਬੁਲਟ ਜਦੋਂ ਸਸਤਾ ਹੋਏਗਾ ਜ਼ਰੂਰ ਲੈ ਜਾਣਗੇ, ਤੇ ਨਵਰਾਤਰੇ ਵੀ ਨੇ, ਤਾਂ ਇਸ ਕਰਕੇ ਕਰਾਊਡ ਜਿਹੜਾ ਉਹ ਨਾਰਮਲੀ ਵੱਧ ਦੇਖਣ ਨੂੰ ਮਿਲਦਾ। ਤੇ ਜਿਸ ਤਰੀਕੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ 28% ਜਿਹੜਾ ਕਿ 18% ਆਟੋਮੋਬਾਈਲਸ ਜਿਹੜੀ ਇੰਡਸਟਰੀ ਦੇ ਵਿੱਚ ਘਟਿਆ, GST reforms ਹੋਏ ਨੇ। ਸਾਡੇ ਨਾਲ ਰਾਇਲ ਐਨਫੀਲਡ ਬਰਨਾਲਾ ਆਟੋਜ਼ ਦੇ ਜਿਹੜੇ ਓਨਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਸਰ, ਕਿੰਨਾ ਕੁ ਫਰਕ ਜਿਹੜਾ ਹੁਣ ਸੇਲ ਦੇ ਵਿੱਚ ਪਏਗਾ ਜਾਂ ਲੋਕਾਂ ਦੇ ਜਿਹੜੀ ਖੁਆਇਸ਼ ਆ ਉਹਦੇ ਵਿੱਚ ਪਏਗਾ, ਕਿਉਂਕਿ ਜਿਹੜੀ GST ਆ ਉਹ 28% ਤੋਂ 18% ਹੋ ਗਈ ਹੋਈ ਆ?
ਬਿਲਕੁਲ ਬਿਲਕੁਲ, ਮੇਰੇ ਖਿਆਲ ਦੇ ਵਿੱਚ ਰਾਇਲ ਐਨਫੀਲਡ 'ਚ ਮੈਕਸਿਮਮ ਫਰਕ ਪਊਗਾ, ਕਿਉਂਕਿ ਇਹ ਲੋਕਾਂ ਦੀ ਇੱਕ ਐਸਪੀਰੇਸ਼ਨਲ ਬਾਈਕ ਸੀਗੀ। ਉਹ ਆਪਣੀ ਲਾਈਫ 'ਚ ਕਿਸੇ ਨਾ ਕਿਸੇ ਵੇਲੇ ਜਿਹੜਾ ਵੀ ਰਾਈਡਰ ਆ, ਚਾਹੇ ਉਹ ਹੀਰੋ ਦਾ ਹੈ, ਚਾਹੇ ਬਜਾਜ ਦਾ ਹੈ, ਚਾਹੇ ਹੋਂਡਾ ਦਾ ਹੈ, ਚਾਹੇ TVS ਦਾ ਹੈ, ਉਹਦੀ ਇੱਛਾ ਇਹ ਸੀ ਨਾ ਕਿਸੇ ਨਾ ਕਿਸੇ ਵੇਲੇ ਮੈਂ ਰਾਇਲ ਐਨਫੀਲਡ ਜ਼ਰੂਰ ਖਰੀਦਣੀ।
ਬਿਲਕੁਲ।
ਉਹਦੀ ਉਹ ਇੱਛਾ ਹੁਣ ਪੂਰੀ ਹੋ ਰਹੀ ਹੈ। ਹੁਣ ਤੁਸੀਂ ਅੱਜ ਦੇਖੋਗੇ ਇੱਥੇ ਸਾਰੇ ਸ਼ੋਅਰੂਮ ਦੇ ਵਿੱਚ ਅੱਜ ਸਵੇਰ ਦਾ ਰਸ਼ ਇੰਨਾ ਵੀ ਸਾਰਿਆਂ ਨੂੰ ਲਾਈਨ ਬਣਾ ਕੇ ਸਾਨੂੰ ਡੀਲ ਕਰਨਾ ਪੈ ਰਿਹਾ। ਮੇਰੇ ਖਿਆਲ ਦੇ ਵਿੱਚ ਜਿੰਨਾ ਕੁ ਅਸੀਂ ਸਟਾਕ ਮੰਗਾਇਆ ਸੀ, ਉਹ ਅੱਜ ਤੱਕ ਪਿਛਲੇ ਅਸੀਂ 1968 ਤੋਂ ਡੀਲਰ ਹਾਂ, 62 ਸਾਲ, 62 ਸਾਲ ਦੇ ਕਰੀਬ ਹੋ ਗਏ।
ਬਿਲਕੁਲ, ਹਾਂਜੀ।
We are the oldest and one of the biggest dealers in India.
Trusted dealer ਦੋਸਤ।
Trusted dealers also, ਕਿਉਂਕਿ ਅਸੀਂ ਜਿੰਨੀ ਕਸਟਮਰ ਸੈਟਿਸਫੈਕਸ਼ਨ ਜਾਂ ਕਸਟਮਰ ਐਫੀਲੀਏਸ਼ਨ ਅਸੀਂ ਮੇਨਟੇਨ ਕੀਤੀ ਹੋਈ ਆ, ਉਹ ਬਾਕੀ ਨਾਲੋਂ ਥੋੜ੍ਹੀ ਜਿਹੀ ਵੱਧ ਹੀ ਕਰਨਾ ਚਾਹਾਂਗੇ ਅਸੀਂ ਵੀ, ਤਾਂ ਕਿ ਕਸਟਮਰ ਇਹਦਾ ਜਿਹੜਾ ਵੀ ਇੱਕ ਦਫਾ ਆ ਜੇ, ਉਹ ਇੰਨਾ ਖੁਸ਼ ਹੋ ਕੇ ਜਾਵੇ ਵੀ ਉਸ ਤੋਂ ਬਾਅਦ ਸਾਡੇ ਨਾਲ ਚਾਰ ਕਸਟਮਰ ਹੋਰ ਲੱਗੇ।
ਬਿਲਕੁਲ।
ਇਹੀ ਵਜ੍ਹਾ ਹੈ ਕਿ ਸਾਡੀ ਬਾਕੀ ਸਾਰੇ ਵੀ ਡੀਲਰਾਂ ਨਾਲੋਂ ਪੰਜਾਬ ਦੇ ਵਿੱਚ ਸੇਲ ਜ਼ਿਆਦਾ ਜ਼ਿਆਦਾ ਹੈ।
ਸਰ, ਜਿਸ ਤਰੀਕੇ ਦੱਸ ਰਹੇ ਵੀ ਜਿੰਨਾ ਸਟਾਕ ਪਿਆ ਸੀਗਾ ਉਹ ਸਾਰਾ ਕੀ ਲੱਗਦਾ ਵੀ?
ਹੋ ਸਕਦਾ ਅਸੀਂ ਦੇ ਨਾ ਸਕੀਏ ਸ਼ਾਮ ਤੱਕ, ਹੋ ਸਕਦਾ ਅਸੀਂ ਦੇ ਨਾ ਸਕੀਏ ਸ਼ਾਮ ਤੱਕ, ਲੇਕਿਨ ਅਸੀਂ ਐਕਸਟਰਾ ਗੋਡਾਊਨ ਵੀ ਭਰੇ ਹੋਏ ਨੇ, ਪਰ ਆਲ ਟਾਈਮ ਹਾਈ। ਅੱਜ ਜਿਹੜੀ ਸਾਡੀ ਸੇਲ ਹੋਊਗੀ, it will be all time high, it will be all time.
Sir, ਜਿਸ ਤਰੀਕੇ ਨਾਲ ਜੇ ਤੁਸੀਂ ਗੱਲ ਵੀ ਕੀਤੀ ਹੈ ਵੀ ਬੁਲਟ ਜਾਂ ਕਹਿ ਲਓ ਰਾਇਲ ਐਨਫੀਲਡ ਹਰੇਕ ਦੀ ਪਹਿਲੀ ਪਸੰਦ ਰਹਿੰਦੀ ਹੈ ਵੀ ਅਸੀਂ ਆਪਣੀ ਲਾਈਫ ਟਾਈਮ 'ਚ ਕਦੇ ਨਾ ਕਦੇ ਇਹ ਲਾਈਵ ਲਵਾਂਗੇ ਹੀ। ਪਰ ਜੇਕਰ ਯੂਥ ਦੀ ਗੱਲ ਕਰੀਏ ਤਾਂ ਉਹਦਾ ਚਾਅ ਹੁੰਦਾ ਵੀ ਜਦੋਂ ਕਾਲਜ ਜਾਵੇ ਜਾਂ ਸਕੂਲ ਜਾਵੇ ਤਾਂ ਉਹਦੇ ਜਿਹੜੇ ਥੱਲੇ ਮੋਟਰ ਵਹੀਕਲ ਹੈ ਉਹ ਰਾਇਲ ਐਨਫੀਲਡ ਦਾ ਬੁਲਟ ਹੀ ਹੋਵੇ, ਤਾਂ ਉਹਦੇ ਪ੍ਰਾਈਸਿਸ ਦੇ ਵਿੱਚ ਕਿੰਨਾ ਕੁ ਫਰਕ ਆਏਗਾ ਹੁਣ?
ਪ੍ਰਾਈਸਿਸ 'ਚ ਇਹਦਾ ਘੱਟੋ ਘੱਟ 15,000 ਤੋਂ ਲੈ ਕੇ ਤਕਰੀਬਨ 35,000 ਰੁਪਏ ਤੱਕ ਫਰਕ ਪੈ ਜਾਏਗਾ।
ਇੰਨਾ ਫਰਕ ਆਏਗਾ।
ਹਾਂਜੀ, ਘੱਟ ਤੋਂ ਘੱਟ 15,000 ਫਰਕ ਪੈ ਜਾਏਗਾ। 15,000 ਤੋਂ ਲੈ ਕੇ 35-40,000 ਰੁਪਏ ਤੱਕ ਫਰਕ ਪੈ ਜਾਏਗਾ।
ਤਾਂ ਮਤਲਬ ਹੁਣ ਜਿਹੜਾ ਸੁਪਨਾ ਹੈ ਬੁਲਟ ਦਾ ਉਹ ਕਿਤੇ ਨਾ ਕਿਤੇ ਨਜ਼ਦੀਕ ਹੁੰਦਾ ਹੋਇਆ ਨਜ਼ਰ ਆਏਗਾ।
ਬਿਲਕੁਲ ਬਿਲਕੁਲ ਬਿਲਕੁਲ। ਅੱਗੇ ਜਿਸ ਤਰ੍ਹਾਂ ਉਹ ਬਜਾਜ, TVS ਜਾਂ ਹੀਰੋ ਖਰੀਦਦੇ ਸੀਗੇ, ਉਹ ਜਿਹੜਾ 1.25 ਲੱਖ 1.5 ਲੱਖ ਦਾ ਉਹ ਮਾਡਲ ਖਰੀਦਦੇ ਸੀਗੇ, ਉਹਨੂੰ 1.75 ਲੱਖ ਦਾ ਬੁਲਟ ਮਿਲਣ ਲੱਗ ਗਿਆ।
ਬਿਲਕੁਲ।
ਇਸ ਵਾਸਤੇ 10-20 ਹਜ਼ਾਰ ਰੁਪਇਆ ਉਹ ਬੰਦਾ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਆਪ ਨੂੰ ਸਟ੍ਰੈਚ ਕਰ ਸਕਦਾ ਹੁੰਦਾ। 10, 15, 20% ਹਰੇਕ ਆਦਮੀ ਕੋਈ ਚੀਜ਼ ਲੈਣ ਜਾਂਦਾ, ਜੇ ਉਹਨੂੰ 10 ਰੁਪਈਏ ਜਾਂ 15 ਰੁਪਈਏ 100 ਮਗਰ ਮਹਿੰਗੀ ਮਿਲਦੀ ਆ, ਵਧੀਆ ਮਿਲਦੀ ਆ, ਉਹ 10-15 ਰੁਪਈਏ ਐਕਸਟੈਂਡ ਕਰ ਲੈਂਦਾ, ਸਟ੍ਰੈਚ ਕਰ ਲੈਂਦਾ।
ਉਹ ਮੀਨਸ ਕਹਿ ਲਓ ਵਧੀਆ ਚੀਜ਼ ਵੱਲ ਜਾਣ ਵਾਸਤੇ, ਕਿਉਂਕਿ ਜੋ ਇਹਦੀ ਬਿਲਡ ਕੁਆਲਿਟੀ ਹੈ ਬੁਲਟ ਦੀ ਜਾਂ ਕਹਿ ਲਓ ਜੋ ਇੰਜਨ ਹੈ 3 350 ਸੀਸੀ ਤੋਂ ਜਿਹੜਾ।
ਬੈਸਟ ਕੁਆਲਿਟੀ, ਮੇਰੇ ਖਿਆਲ 'ਚ best quality I have ever seen, best quality in the last 62 years. Bullet is having the best quality.
ਬਿਲਕੁਲ ਸਰ।
Best quality.
Sir, ਅੱਜ ਕਿਸ ਤਰੀਕੇ ਨਾਲ ਸੇਲ ਦੇ ਵਿੱਚ ਵਾਧਾ ਹੁੰਦਾ ਦੇਖ ਰਹੇ ਹੋ ਕਿ ਕਰਾਊਡ ਜੇਕਰ ਗੱਲ ਕਰੀਏ ਤਾਂ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ?
ਵਾਧਾ ਵਾਧਾ ਨਜ਼ਰ ਆ ਰਿਹਾ ਬਿਲਕੁਲ। ਜਿਹੜੇ ਬੰਦਿਆਂ ਨੇ ਉਡੀਕ ਰਹੇ ਸੀਗੇ 22 ਤਾਰੀਖ ਨੂੰ, ਕਈਆਂ ਨੇ ਤਾਂ ਮੇਰੇ ਖਿਆਲ 'ਚ 100 ਦੇ ਕਰੀਬ ਤਾਂ ਸਾਡੇ ਕੋਲੇ ਬੁਕਿੰਗ ਸੀਗੀ ਤੇ ਬਾਕੀ ਬੰਦੇ ਸੀਗੇ ਵੀ ਅਸੀਂ ਮੌਕੇ ਤੇ ਜਾ ਕੇ ਲਵਾਂਗੇ, ਉਹਨਾਂ ਨੂੰ ਨਹੀਂ ਸੀਗਾ। ਹਾਂ, ਉਹਦੇ ਹਿਸਾਬ ਨਾਲ ਨਵੇਂ ਮੋਟਰ ਕਸਟਮਰ ਵੀ ਆ ਰਹੇ ਨੇ ਤੇ ਪੁਰਾਣੇ ਵੀ ਆ ਰਹੇ ਨੇ। ਕਈਆਂ ਨੇ ਮੋਟਰਸਾਈਕਲ ਖਰੀਦ ਕੇ ਪਹਿਲਾਂ ਰੱਖ, ਪੈਸੇ ਪੂਰੇ ਦੇ ਕੇ ਰੱਖ ਗਏ ਵੀ ਤੁਸੀਂ ਪੈਸੇ ਪੂਰੇ ਰੱਖ ਲਓ, ਆਹ ਮੋਟਰਸਾਈਕਲ ਸਾਡਾ ਹੋ ਗਿਆ, ਲੇਕਿਨ ਅਸੀਂ 22 ਤਾਰੀਖ ਨੂੰ ਲੈ ਕੇ ਜਾਵਾਂਗੇ, ਬਿੱਲ ਕਰਾਵਾਂਗੇ ਤਾਂ ਕਿ ਸਾਡਾ 15 GST ਘਟੇਗਾ।
ਜਦੋਂ GST ਘਟੇਗਾ। ਵੀ GST ਦਾ ਇੰਨਾ ਫਰਕ ਪਿਆ ਹੈ ਨਾ ਵੀ ਜਿਹੜੇ ਲੋਕਾਂ ਨੇ ਪ੍ਰੀ ਬੁੱਕਡ ਕਰਾਏ ਹੋਏ ਸੀ, ਉਹਨਾਂ ਨੇ ਡਿਲੀਵਰੀ ਅੱਜ ਲੈ ਰਹੇ ਨੇ।
ਹਾਂ, ਉਹ ਦੇਖੋ ਬਾਹਰ ਜਿਹੜੇ 650 ਮੋਟਰਸਾਈਕਲ, 4 ਲੱਖ ਰੁਪਏ ਦਾ ਮੋਟਰਸਾਈਕਲ ਆ, ਉਹ ਸਿਰਫ ਸ਼ਰਾਧਾ ਕਰਕੇ ਲੈ ਕੇ ਨਹੀਂ ਗਏ, ਪੈਸੇ ਪੂਰੇ ਆਏ ਹੋਏ ਨੇ ਸਭ ਦੇ। ਉਹਨਾਂ ਦੀ ਤਾਂ ਬਿੱਲ ਵੀ ਬਣੇ ਹੋਏ ਨੇ, ਕਿਉਂਕਿ ਉਹਨਾਂ ਦੇ ਵਿੱਚ ਰੇਟ ਅੱਜ ਤੋਂ ਵੱਧ ਜਾਣਾ ਸੀ। ਉਹਨਾਂ ਦਾ ਰੇਟ ਅੱਜ ਤੋਂ ਵੱਧ ਜਾਣਾ ਸੀਗਾ, ਅੱਜ ਕੱਲ੍ਹ ਤੱਕ ਉਹਨਾਂ ਦਾ ਰੇਟ ਘੱਟ ਸੀਗਾ। ਇਸ ਵਾਸਤੇ ਉਹਨਾਂ ਦੀ ਬਿਲਿੰਗ ਵਗੈਰਾ ਹੋਈ ਹੋਈ ਆ, ਹੁਣ ਉਹ ਤਾਂ ਆਰਾਮ ਨਾਲ ਲੈ ਜਾਣਗੇ ਕਿਉਂਕਿ
ਜੇਕਰ ਮੈਂ ਨਾ ਇੱਕ ਮੇਨ ਬਾਈਕ ਦੀ ਗੱਲ ਕਰਨੀ ਚਾਹੂੰਗਾ, ਜਿਹੜਾ 350 ਸਟੈਂਡਰਡ ਆਉਂਦਾ ਹੈ ਨਾ, ਉਹਦੇ ਪ੍ਰਾਈਸ ਦੇ ਵਿੱਚ ਕਿੰਨਾ ਕੁ ਫਰਕ ਹੈਗਾ, ਇੱਕ ਉਹ ਜਾਣਕਾਰੀ ਦਿਓ।
15,000, 15,000।
15,000 ਰੁਪਏ ਸਸਤਾ ਹੋ ਗਿਆ।
ਸਭ ਕੁਝ ਪਾ ਕੇ, ਇੰਸ਼ੋਰੈਂਸ, ਰਜਿਸਟ੍ਰੇਸ਼ਨ ਵਗੈਰਾ ਪਾ ਕੇ, ਯਾਨੀ ਇੱਕ 13-14 ਹਜ਼ਾਰ ਦਾ ਪ੍ਰਾਈਸ 'ਚ ਫਰਕ ਪੈ ਗਿਆ, 1000 2000 ਇੰਸ਼ੋਰੈਂਸ ਤੇ ਰਜਿਸਟ੍ਰੇਸ਼ਨ 'ਚ ਫਰਕ ਪੈ ਜਾਣਾ, 15,000 ਰੁਪਏ ਦਾ ਫਰਕ।
ਤੇ ਹੁਣ ਮਤਲਬ 15,000 ਰੁਪਏ ਸਸਤਾ ਮਿਲੂਗਾ ਸਟੈਂਡਰਡ।
ਬਿਲਕੁਲ ਬਿਲਕੁਲ।
ਸ਼ੁਕਰੀਆ ਸਰ। ਤਾਂ ਬਿਲਕੁਲ ਇਹ ਸਨ ਸਾਡੇ ਨਾਲ ਰਾਇਲ ਐਨਫੀਲਡ ਬਰਨਾਲਾ ਆਟੋਜ਼ ਦੇ ਓਨਰ। ਤਾਂ ਗੱਲਬਾਤ ਸਾਰੀ ਸਾਂਝੀ ਕੀਤੀ ਹੈ ਵੀ ਕਿਸ ਤਰੀਕੇ ਨਾਲ ਜਿਹੜੇ ਹੁਣ ਬੁਲਟ ਹੈ ਉਹਨਾਂ ਦੇ ਪ੍ਰਾਈਸ ਜਿਹੜੇ ਸਸਤੇ ਹੋਣਗੇ। ਤਾਂ ਜਾਣਕਾਰੀ ਮਿਲੀ ਹੈ ਵੀ 15,000 ਤੋਂ ਲੈ ਕੇ 32,000 ਰੁਪਏ ਤੱਕ ਜਿਹੜੇ ਨੇ ਇਹਨਾਂ ਦੇ ਪ੍ਰਾਈਸ ਜਿਹੜੇ ਘਟਣਗੇ, ਕਿਉਂਕਿ GST reform ਹੋਇਆ 28% ਤੋਂ 18% ਜਿਹੜਾ ਉਹ GST reform ਹੋ ਕੇ ਉਹਦੀ ਪਰਸੈਂਟੇਜ ਜਿਹੜੀ ਆ 28% ਤੇ ਆਈ ਹੈ। ਤਾਂ ਉਸ ਦੇ ਨਾਲ ਜਿਹੜੀ ਪਹਿਲੀ ਪਸੰਦ ਰਹਿੰਦੀ ਹੈ ਪੰਜਾਬੀਆਂ ਦੀ, ਜੱਟਾਂ ਦੀ ਜਾਂ ਕਹਿ ਲਓ ਸਾਰੀ ਕਮਿਊਨਿਟੀ ਦੀ ਕਿ ਜਿਹੜਾ ਆ ਬੁਲਟ ਆ 350 ਜਿਹੜਾ ਇਹ ਇਸ ਦੀ ਪਸੰਦ ਜਿਹੜੀ ਰਹਿੰਦੀ ਹੈ, ਤੇ ਇਹ ਹੁਣ ਜਿਹੜਾ ਬੁਲਟ ਹੈ ਇਹ 15,000 ਰੁਪਈਆ ਤੁਹਾਨੂੰ ਸਸਤਾ ਮਿਲੇਗਾ। ਤਾਂ ਜਲਦ ਜਿਹੜੇ ਆਪਣੇ ਬੁਲਟਸ ਆ ਬੁਕਿੰਗ ਕਰਾਓ ਤੇ ਆਪਣੀ ਜਿਹੜੀ ਰਾਈਡ ਹੈ ਉਹ ਘੈਂਟ ਕਰੋ। ਤਾਂ ਸਾਡੇ ਨਾਲ ਕਸਟਮਰ ਮੌਜੂਦ ਨੇ ਜਿਹੜੇ ਲੈਣ ਆਏ ਨੇ। ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਰ, ਇੱਥੇ ਪਹੁੰਚੇ ਹੋ, ਕਿਹੜਾ ਬਾਈਕ ਲੈਣ ਲਈ?
ਇਹ ਰਾਇਲ ਐਨਫੀਲਡ।
Royal Enfield.
ਹਾਂਜੀ, ਹੰਟਰ।
GST ਘੱਟ ਹੋਣ ਕਰਕੇ ਆਏ ਹੋ ਇੱਥੇ?
ਹਾਂਜੀ, GST।
ਤੇ ਕਿੰਨਾ ਕੁ ਫਾਇਦਾ ਹੋਇਆ GST ਘਟਣ ਦੇ ਨਾਲ?
20,000।
20,000 ਰੁਪਏ ਦਾ।
ਹਾਂਜੀ।
ਕਿੰਨੀ ਕੁ ਖੁਸ਼ੀ ਹੈ ਵੀ ਹੁਣ ਜਿੱਦਾਂ ਹੈ ਨਾ ਵੀ ਜਿਹੜਾ ਸੌਖਾ ਹੋ ਗਿਆ ਜੀ, ਜਿੱਥੇ 20,000 ਵੱਧ ਦੇਣਾ ਪੈਂਦਾ ਸੀ, ਕਿਤੇ ਨਾ ਕਿਤੇ ਬੰਦਾ 20,000 ਕਰਕੇ ਮਨ ਵੀ ਕਈ ਵਾਰੀ ਮਾਰ ਜਾਂਦਾ ਹੈ ਵੀ 20,000 ਹੈ ਨਾ, ਕਿਉਂ ਆਪਾਂ ਕਿਤੇ ਫੇਰ ਸੋਚ ਲਾਂਗੇ, ਪਰ ਹੁਣ ਸਸਤਾ ਹੋਇਆ, ਫਿਰ ਰੀਝਾਂ ਪੂਰੀਆਂ ਹੋਣ ਲੱਗੀਆਂ ਨੇ।
ਹਾਂਜੀ, ਬੱਚਿਆਂ ਨੇ ਹੋ ਰਹੀਆਂ।
ਹਾਂ, ਕਿੰਨੀ ਪੁਰਾਣੀ ਰੀਝ ਸੀ ਇਹ?
ਇਹ ਕਾਫੀ ਦੇਰ ਤੋਂ ਸੀ, ਸਾਲ ਤੋਂ।
ਸਾਲ ਤੋਂ ਸੀ ਹੈ?
ਹਾਂਜੀ।
ਹੁਣ ਪੂਰੀ ਹੋਣ ਲੱਗੀ, ਕਿੰਨਾ ਕੁ ਖੁਸ਼ੀ ਹੈ ਮਨ ਦੇ ਵਿੱਚ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਹਾਂਜੀ।
ਤੇ ਡਿਲੀਵਰੀ ਅੱਜ ਹੀ ਹੈ ਤੁਹਾਡੇ
ਹਾਂਜੀ, ਹੁਣੇ ਹੀ ਹੈ, ਹਾਂਜੀ।
ਵੀਰੇ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ।
ਠੀਕ ਹੈ, thank you.
Welcome sir.
ਤਾਂ ਕਸਟਮਰ ਸਾਡੇ ਨਾਲ ਹੋਰ ਵੀ ਮੌਜੂਦ ਨੇ ਜਿਹੜੇ ਇੱਥੇ ਬੁਲਟ ਲੈਣ ਪਹੁੰਚੇ ਹੋਏ ਨੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਰ, ਬੁਲਟ ਲੈਣ ਪਹੁੰਚੇ ਹੋ ਜੀ?
ਬੁਲਟ ਲੈਣ ਸਪਲੈਂਡਰ ਪਲਾਨ ਕਰ ਰਹੇ ਸੀਗੇ ਜੀ, ਪਰ ਹੁਣ ਬੁਲਟ ਵੱਲ ਨੂੰ ਹੋ ਗਏ, ਕਿਉਂਕਿ ਜਿਹੜਾ ਬੁਲਟ ਦਾ ਪ੍ਰਾਈਸ ਆ ਉਹ ਰੀਜਨੇਬਲ ਹੋ ਜਿਹਾ ਹੋ ਗਿਆ, ਜਿਹੜਾ ਕਿ ਹਰ ਕਸਟਮਰ ਦੇ ਬਜਟ 'ਚ ਆ ਰਿਹਾ। ਹੁਣ ਸਪਲੈਂਡਰ ਤੋਂ ਫਿਰ ਆਪਾਂ ਬੁਲਟ ਵੱਲ ਨੂੰ ਆਪਣਾ ਪਲਾਨ ਚੇਂਜ ਕਰ ਲਿਆ।
ਕਿੱਥੇ ਕਹਿੰਦੇ 28% ਤੋਂ 18% ਚ GST ਆ ਰਿਹਾ ਹੈ।
ਸਰ, ਆਪਣਾ ਉਹ ਸਪਲੈਂਡਰ ਦੇ ਨੀਅਰ ਅਬਾਊਟ ਜੀ ਪੈ ਜਾਂਦਾ, ਲੱਖ ਰੁਪਏ ਤੋਂ ਸਪਲੈਂਡਰ ਪੈਂਦਾ, ਸਵਾ ਲੱਖ, ਪੌਣੇ 1.5 ਲੱਖ ਦੀ ਰੇਂਜ 'ਚ ਬੁਲਟ ਮਿਲ ਰਿਹਾ ਵਾ, ਤਾਂ ਹਰ ਕਸਟਮਰ ਬੁਲਟ ਹੀ ਲਊਗਾ।
ਕਹਿੰਦੇ ਨਾਲੇ ਚਾਅ ਵੀ ਹੁੰਦਾ, ਰੀਝ ਵੀ ਹੁੰਦੀ ਹੈ ਹਰੇਕ ਪੰਜਾਬੀ ਦੀ ਵੀ ਬੁਲਟ ਲੈਣਾ।
ਬਿਲਕੁਲ ਬਿਲਕੁਲ ਜੀ, ਉਹੀ ਗੱਲ ਆ ਵੀ ਆਪਣਾ ਜੇ ਹੁਣ ਹਰੇਕ ਬੰਦੇ ਦਾ ਸ਼ੌਂਕ ਪੂਰਾ ਹੋਊਗਾ। GST ਨਾਲ ਕਾਫੀ ਫਰਕ ਪਿਆ ਕਰਿਆ ਹੈਗਾ ਕਸਟਮਰ ਨੂੰ। ਤੁਸੀਂ ਦੇਖ ਸਕਦੇ ਹੋ ਆਪਣਾ ਕਸਟਮਰ ਦਾ ਇਕੱਠ ਪਹਿਲੇ ਦਿਨ ਹੀ ਦਿਖਾ ਰਿਹਾ ਵੀ ਆਪਣਾ ਪੂਰਾ ਰਿਸਪੌਂਸ ਮਿਲ ਰਿਹਾ ਹੈਗਾ ਬੁਲਟ ਨੂੰ।
ਤੁਹਾਡੀ ਕਿੰਨੀ ਕੁ ਪੁਰਾਣੀ ਰੀਝ ਸੀ ਬੁਲਟ ਲੈਣ
ਸਰ, ਮੇਰੀ ਕਾਫੀ ਟਾਈਮ ਤੋਂ ਸੀਗੀ ਰੀਝ ਕੇ ਆਪਣਾ ਬੁਲਟ ਲੈਣਾ, ਪਰ ਹੁਣ ਆਪਣਾ ਅੱਜ ਆਪਣਾ GS ਸੁਪਨਾ ਜਿਹਾ ਪੂਰਾ ਹੁੰਦਾ ਦਿਖ ਰਿਹਾ ਜੀ।
ਜਿਹਾ ਪੂਰਾ ਹੁੰਦਾ।